ਸੰਗਤ ਜੀ, ਤੁਹਾਨੂੰ ਪਤਾ ਭਈ ਸਾਡੇ punjab ਦੇ ਵਿੱਚ, ਇੰਡੀਆ ਵਿੱਚ ਕਿੰਨੇ ਸਾਡੇ ਪ੍ਰੋਜੈਕਟ ਚੱਲਦੇ ਆ, ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ, ਬੰਦ ਬਣ ਰਹੇ ਆ, ਮੈਡੀਕਲ ਕੇਸ ਚੱਲ ਰਿਹਾ ਆ, ਸ਼ਹੀਦ ਪਰਿਵਾਰਾਂ ਦੀ ਮਦਦ ਹੋ ਰਹੀ ਆ, ਐਮਰਜੈਂਸੀ ਪ੍ਰੋਜੈਕਟ ਚੱਲ ਰਿਹਾ, ਹੋਰ ਸਭ ਤਰ੍ਹਾਂ ਦੇ ਅ, ਹਰ ਤਰ੍ਹਾਂ ਦੇ ਐਜੂਕੇਸ਼ਨ ਦੇ ਪ੍ਰੋਜੈਕਟ ਚੱਲ ਰਹੇ ਆ। Khalsa Aid India ਦੀ ਜਿਹੜੀ ਪੇਮੈਂਟ ਆ, ਜਿਹੜੀ ਡੋਨੇਸ਼ਨ ਆ, ਉਹ ਇੰਡੀਆ ਵਿੱਚੋਂ ਹੀ ਆ ਸਕਦੀ ਆ, ਬਾਹਰੋਂ ਨਹੀਂ ਆ ਸਕਦੀ। ਬੈਂਕ ਦੇ ਵਿੱਚ ਆ ਸਾਡੀ ਬੈਂਕ ਡੀਟੇਲਸ ਆ, ਆ ਇੱਕ ਸਾਡਾ ਪੋਸਟ ਤੇ ਪਾਤਾ, ਨਾਲ ਵੀਡੀਓ ਤੇ ਪਾਤਾ, ਤੁਸੀਂ ਕਿੱਦਾਂ ਇੰਡੀਆ ਵਿੱਚੋਂ ਡੋਨੇਸ਼ਨ ਕਰ ਸਕਦੇ ਹੋ। ਜੇ ਤੁਹਾਡੇ ਫੈਮਿਲੀ, ਤੁਹਾਡੇ ਫਰੈਂਡਸ, ਤੁਹਾਡੇ ਪਰਿਵਾਰ ਉੱਥੇ ਰਹਿੰਦੇ ਆ ਪੰਜ- ਇੰਡੀਆ ਵਿੱਚ ਜਾਂ punjab ਵਿੱਚ, ਇਹ ਤੁਸੀਂ ਜਦੋਂ ਮਾਇਆ ਦਾਨ ਕਰੋਗੇ ਆ Khalsa Aid India ਦੇ ਬੈਂਕ ਅਕਾਊਂਟ ਦੇ ਵਿੱਚ, ਇਹਨਾਂ ਅਸੀਂ ਹੋਰ ਵੀ ਉੱਥੇ ਪ੍ਰੋਜੈਕਟ ਕਰ ਸਕਦੇ ਹਾਂ। ਤੁਹਾਡਾ ਬਹੁਤ ਧੰਨਵਾਦ ਸੰਗਤ ਜੀ, ਤੁਸੀਂ ਸਪੋਰਟ ਕਰਦੇ Khalsa Aid ਨੂੰ ਤੇ ਸਾਡੇ ਪ੍ਰੋਜੈਕਟ ਤੁਹਾਡੇ ਅਸੀਸਾਂ ਨਾਲ, ਤੁਹਾਡੇ ਪਿਆਰ ਨਾਲ ਤੇ ਗੁਰੂ ਕਿਰਪਾ ਨਾਲ ਚੱਲਦੇ ਆ ਤੇ ਸਪੋਰਟ ਕਰੀ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।